ਇਸ ਵਕਤ ਦੀ ਵੱਡੀ ਖਬਰ Rajvir Jawanda ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਬੀਤੇ 2 ਦਿਨਾਂ ਤੋਂ ਜੋ ਹੈ ਸਿਚੁਏਸ਼ਨ ਕਾਫੀ ਕ੍ਰਿਟੀਕਲ Rajvir Jawanda ਦੀ ਬਣੀ ਹੋਈ ਹੈ। ਵੈਂਟੀਲੇਟਰ ਦੇ ਉੱਤੇ ਪਏ ਹੋਏ ਹਨ ਕਿਉਂਕਿ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਤਾਂ ਅਜਿਹੇ ਦੇ ਵਿੱਚ ਪੰਜਾਬੀ ਲਗਾਤਾਰ ਜੋ ਹੈ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਜੋ ਰਾਜਵੀਰ ਦੁਬਾਰਾ ਤੋਂ ਤੰਦਰੁਸਤ ਜੋ ਹੈ ਨਜ਼ਰ ਆਣ। ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਲਗਾਤਾਰ ਜੋ ਹੈ ਵੈਂਟੀਲੇਟਰ ਤੇ Rajvir Jawanda ਨੂੰ ਪਾਇਆ ਹੋਇਆ ਹੈ। ਤਾਂ ਇਸੇ ਵਿਚਾਲੇ ਹੁਣ ਫੋਰਟਿਸ ਹਸਪੀਟਲ ਦੇ ਡਾਕਟਰਾਂ ਦੇ ਵੱਲੋਂ ਬੁਲੇਟਿਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਿ ਕੁਝ ਜਾਣਕਾਰੀ ਦਿੱਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੋਨੀਆ ਜੋ ਮੌਕੇ ਤੇ ਮੌਜੂਦ ਨੇ, ਪਲ ਪਲ ਦੀ ਅਪਡੇਟ Rajvir Jawanda ਦੀ ਸਿਹਤ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰ ਰਹੀ ਹੈ। ਸੋਨੀਆ, ਕੀ ਕੁਝ ਡਾਕਟਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਰਾਜਵੀਰ ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਹੈ? ਕੁਝ ਰਾਹਤ ਦੇਣ ਵਾਲੀ ਖਬਰ ਸਾਹਮਣੇ ਆਈ ਹੈ?
ਜੀ, ਉਹਨਾਂ ਦਾ ਕਹਿਣਾ ਹੈ, ਡਾਕਟਰਸ ਵੱਲੋਂ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ Rajvir Jawanda ਜੋ ਆ ਅੱਗੇ ਦੇ ਨਾਲੋਂ ਬਿਹਤਰ ਹੈ, ਪਰ ਹਾਲੇ ਵੀ ਵੈਂਟੀਲੇਟਰ ਦੀ ਸਪੋਰਟ ਦੇ ਉੱਤੇ ਹੀ ਨੇ ਤੇ ਜਿਹੜੇ ਨਿਊਰੋ ਸਰਜਨਸ ਹੈ ਉਹਨਾਂ ਦੀ ਚੰਗੇ ਤਰੀਕੇ ਦੇ ਨਾਲ ਦੇਖਭਾਲ ਕਰ ਰਹੇ ਆ ਤੇ ਹਾਲੇ ਤੱਕ ਇਹੀ ਕਹਿਣਾ ਵੀ ਕ੍ਰਿਟੀਕਲ ਕੰਡੀਸ਼ਨ 'ਚ ਹੈਗੀ ਆ, ਬਟ ਅੱਗੇ ਦੇ ਨਾਲੋਂ ਬਿਹਤਰ ਹਾਲਾਤ ਹੈ ਔਰ ਜੋ ਸਿਚੁਏਸ਼ਨ ਆ ਹਾਲੇ ਵੀ ਨਾਜ਼ੁਕ ਹੈ।
ਸੋਨੀਆ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ? ਕੁਝ ਗੱਲਬਾਤ ਹੋ ਪਾਈ ਹੈ ਤੁਹਾਡੀ ਉਹਨਾਂ ਨਾਲ?
ਨਹੀਂ ਮੈਮ, ਹਾਲੇ ਤੱਕ ਪਰਿਵਾਰਿਕ ਮੈਂਬਰਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਕਿਉਂਕਿ ਸਾਰੇ ਹਸਪੀਟਲ ਦੇ ਅੰਦਰ ਹੀ ਮੌਜੂਦ ਹੈ। ਹਾਲੇ ਤੱਕ ਪਰਿਵਾਰ ਦੇ ਵਿੱਚੋਂ ਕੋਈ ਵੀ ਬਾਹਰ ਨਹੀਂ ਆਇਆ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਡਾਕਟਰਾਂ ਦੇ ਵੱਲੋਂ ਬਿਆਨ ਜਾਰੀ ਕਰਕੇ ਜੋ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਆਖਿਆ ਗਿਆ ਕਿ ਵੈਂਟੀਲੇਟਰ ਸਪੋਰਟ ਤੇ ਹੀ ਹੈ Rajvir Jawanda। ਦਰਅਸਲ ਬੀਤੇ 2 ਦਿਨਾਂ ਤੋਂ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। ਪੰਜਾਬ ਦੇ ਰਹਿਣ ਵਾਲੇ, ਜਦਕਿ ਜਿਹੜੇ ਵਿਦੇਸ਼ ਦੇ ਵਿੱਚ ਵੀ ਪੰਜਾਬੀ ਰਹਿੰਦੇ ਹਨ, ਜੋ Rajvir Jawanda ਨੂੰ ਪਸੰਦ ਕਰਦੇ ਹਨ, ਉਹ ਵੀ ਅਰਦਾਸ ਕਰ ਰਹੇ ਨੇ ਕਿ Rajvir Jawanda ਜੋ ਹੈ ਤੰਦਰੁਸਤ ਹੋ ਕੇ ਆਪਣੇ ਘਰ ਪਰਤ ਜਾਣ। ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਤਾਂ ਲਗਾਤਾਰ ਜਿਹੜੇ ਸਾਹ ਸੁੱਕੇ ਹੋਏ ਨੇ, ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸੇ ਵਿਚਾਲੇ ਡਾਕਟਰਾਂ ਦੇ ਵੱਲੋਂ 24 ਘੰਟੇ ਨਿਗਰਾਨੀ ਰੱਖੀ ਜਾ ਰਹੀ ਹੈ। ਹਾਲਾਂਕਿ ਅੱਜ ਜਵੰਦਾ ਦੀ ਜੋ MRI ਹੋਈ ਹੈ, ਸੀਟੀ ਸਕੈਨ ਹੋਈ ਹੈ, ਰਿਪੋਰਟ ਆਣੀ ਬਾਕੀ ਹੈ, ਜਿਸ ਦੇ ਵਿੱਚ ਖੁਲਾਸਾ ਹੋਵੇਗਾ ਕਿ ਕਿੰਨੀਆਂ ਗੁੱਝੀਆਂ ਸੱਟਾਂ Rajvir Jawanda ਨੂੰ ਲੱਗੀਆਂ ਨੇ, ਕਿਉਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਸਰੀਰ ਤੇ ਇੱਕ ਖਰੋਚ ਤੱਕ ਵੀ ਨਹੀਂ ਆਈ। ਜਿੰਨੀਆਂ ਵੀ ਸੱਟਾਂ ਹੈ ਉਹ ਇੰਟਰਨਲ ਜੋ ਬਲੀਡਿੰਗ ਹੋਈ ਹੈ, ਇੰਟਰਨਲ ਸੱਟਾਂ ਲੱਗੀਆਂ ਨੇ। ਇਸੇ ਵਿਚਾਲੇ ਜੋ ਹੈ ਬੇਸੁੱਧ ਹੋ ਜਾਂਦੇ ਨੇ Rajvir Jawanda, ਤਾਂ ਉਹਨਾਂ ਨੂੰ ਬੇਸੁੱਧ ਹਾਲਤ ਦੇ ਵਿੱਚ ਹੀ ਜੋ ਹੈ ਫੋਰਟਿਸ ਹਸਪੀਟਲ ਲੈ ਜਾਇਆ ਗਿਆ ਹੈ। ਪਰ ਲੋਕ ਜੋ ਨੇ ਲਗਾਤਾਰ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਅਰਦਾਸ ਕਰ ਰਹੇ ਨੇ ਕਿ Rajvir Jawanda ਤੰਦਰੁਸਤ ਹੋ ਜਾਣ। ਤਾਂ ਅਜਿਹੇ ਦੇ ਵਿਚਾਲੇ ਹੁਣ ਜੋ ਡਾਕਟਰਾਂ ਦਾ ਕਹਿਣਾ ਹੈ ਕਿ ਲਗਾਤਾਰ ਵੈਂਟੀਲੇਟਰ ਸਪੋਰਟ ਤੇ ਹੀ Rajvir Jawanda ਨੂੰ ਰੱਖਿਆ ਹੋਇਆ ਹੈ।
ਹਾਲਾਤ ਜੋ ਬੀਤੇ ਕੱਲ ਦੀ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਕਿ ਹਾਲਾਤਾਂ ਦੇ ਵਿੱਚ ਥੋੜੀ ਜੋ ਹੈ ਬਿਹਤਰੀ ਹੋਈ ਹੈ। ਜਵੰਦਾ ਦੇ ਵੱਲੋਂ ਆਪਣੇ ਤੌਰ ਦੇ ਉੱਤੇ ਜੋ ਸਾਹ ਲਏ ਜਾ ਰਹੇ ਨੇ, ਵੈਂਟੀਲੇਟਰ ਤੇ ਜੋ ਮਸ਼ੀਨਾਂ ਲਗਾਈਆਂ ਹੋਈਆਂ ਸਨ ਉਹਨਾਂ ਦੇ ਵਿੱਚ ਵੀ ਜੋ ਹੈ ਕਮੀ ਕੀਤੀ ਗਈ ਹੈ। ਪਰ ਦੇਖਣਾ ਹੋਵੇਗਾ ਕਿ MRI scan ਦੇ ਵਿੱਚ ਕੀ ਕੁਝ ਆਂਦਾ ਹੈ, ਡਾਕਟਰਾਂ ਦੇ ਵੱਲੋਂ ਕੀ ਕੁਝ ਅਪਡੇਟ ਦਿੱਤੀ ਜਾਂਦੀ ਹੈ। ਜਿਵੇਂ ਕੁਝ ਨਵੀਂ ਅਪਡੇਟ Rajvir Jawanda ਦੀ ਸਿਹਤ ਦੇ ਨਾਲ ਜੁੜੀ ਹੋਈ ਆਵੇਗੀ, ਉਹ ਵੀ ਤੁਹਾਡੇ ਨਾਲ ਨਾਲ ਦੀ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।